ਫਾਜ਼ਿਲਕਾ ਦੇ ਪਿੰਡ ਚਿਮਨੇਵਾਲਾ ਤੋਂ ਵੱਡੀ ਅਪਡੇਟ ਆ ਰਹੀ ਹੈ, ਜਿੱਥੇ ਸਕੂਲ ਦੇ ਵਿਦਿਆਰਥੀਆਂ ਦੇ ਵਿਚਕਾਰ ਝਗੜਾ ਹੋਇਆ ਹੈ, ਜਿਸ ਦੇ ਵਿੱਚ ਤਿੰਨ ਵਿਦਿਆਰਥੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਵਿਦਿਆਰਥੀਆਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ, ਜਦੋਂ ਛੁੱਟੀ ਤੋਂ ਬਾਅਦ ਸਕੂਲ ਤੋਂ ਬਾਹਰ ਆਏ ਤਾਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਅਤੇ ਜਿਸ ਦੇ ਵਿੱਚ ਤਿੰਨ ਵਿਦਿਆਰਥੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵਿਦਿਆਰਥੀਆਂ ਵੱਲੋਂ ਦੱਸਿਆ ਗਿਆ ਕਿ ਝਗੜਾ ਕਾਫੀ ਵੱਧ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਵੱਲੋਂ ਇਹਨਾਂ ਨੂੰ ਉੱਥੋਂ ਲਿਆ ਕੇ ਇੱਥੇ ਦਾਖਲ ਕਰਵਾਇਆ ਗਿਆ। ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਵੀ ਕਹਿਣਾ ਕਿ ਪੁਲਿਸ ਵੱਲੋਂ ਤਿੰਨਾਂ ਵਿਦਿਆਰਥੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਉਹਨਾਂ ਵੱਲੋਂ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਕ ਵਿਦਿਆਰਥੀ ਦੇ ਕਾਫੀ ਸ਼ਾਰਪ ਸੱਟ ਹੈ ਅਤੇ ਬਾਕੀ ਦੋਨੋਂ ਵਿਦਿਆਰਥੀ ਠੀਕ ਹਨ, ਜਿਨ੍ਹਾਂ ਦਾ ਇਲਾਜ ਇੱਥੇ ਕੀਤਾ ਜਾ ਰਿਹਾ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਹਲਿਆਣੇ ਤੋਂ ਜੀ।
ਕੀ ਗੱਲ ਕੀ ਹੋਈ ਹੈ ਇਹ ਮੁੰਡੇ ਜਿਹੜੇ ਤਿੰਨ ਲੈ ਕੇ ਆਏ?
ਗੱਲ ਜੀ, ਸਾਡੇ ਬੱਚੇ ਇੱਥੇ ਪੜ੍ਹਦੇ ਆ ਚਿਮਨੇ ਵਾਲੇ ਕੀ ਚਿਮਨੇ ਵਾਲੇ ਸਟੇਸ਼ਨ ਤੇ ਸਕੂਲ ਤੇ।
ਕਿੱਥੇ? ਅੱਛਾ ਜੀ।
ਤੇ ਮੇਰੇ ਬੱਚੇ ਨੂੰ ਤਿੰਨ ਸਾਲ ਹੋ ਗਏ, ਜਿਹੜਾ ਮੇਰੇ ਬੱਚੇ ਦਾ ਨਾਮ ਹੈਗਾ ਅਰਸ਼ਦੀਪ, ਉਹਦੇ ਨਾਲ ਦੋਸਤੀ ਵੀ ਹੈਗਾ ਜਿਹੜਾ ਇਸ ਟਾਈਮ ਆਪਣੇ ਕੋਲ ਹਸਪੀਟਲ ਲੈ ਗਿਆ। ਤੇ ਸਾਨੂੰ ਤਾਂ ਪਤਾ ਲੱਗਿਆ ਬਾਅਦ ਚ, ਮੈਂ ਲਾਈ ਜਾਂਦਾ ਸੀਗਾ ਝੋਨਾ, ਤੁਹਾਡੇ ਬੱਚਿਆਂ ਦੀ ਰਾਂਦ ਪੈ ਗਈ ਤੇ ਅਸੀਂ ਤਾਂ ਮੁੜ ਭੱਜਣਾ ਸੀ, ਮਗਰ ਅੱਗੇ ਆ ਕੇ ਆਏ ਤੇ ਆਪਣੇ ਪ੍ਰਿੰਸੀਪਲ ਨੂੰ ਗੱਲ ਕੀਤੀ ਚਿਮਨੇ ਵਾਲੇ ਤੋਂ। ਉਹ ਪਹਿਲਾਂ ਸਾਡੀ ਗੱਲ ਦੀ ਉਹਨੇ ਗੌਰ ਹੀ ਨਹੀਂ ਕੀਤੀ, ਆਂਦੀ ਰਾਂਦ ਅੰਦਰ ਹੋਈ ਨਹੀਂ। ਤੇ ਬੱਚੇ ਕਹਿੰਦੇ ਰਾਂਦ ਅੰਦਰ ਵੀ ਹੋਈ, ਸਾਡੇ ਕੋਲ ਮਾਫੀ ਮੰਗਾਈ ਨੇ, ਕੁੱਟਿਆ ਨੇ ਅੰਦਰ ਆ ਕੇ ਉਹਨਾਂ ਜਿਨ੍ਹਾਂ ਨੇ ਕਾਪੇ ਮਾਰਿਆ ਤੇ ਕਾਪੇ ਵੀ ਮੰਨ ਲਓ ਆਂਦੇ ਬਰਾਮਦ ਹੈਗੇ ਆ ਦੋ ਸਕੂਲ ਦੇ ਵਿੱਚ। ਉਹ ਤੋਂ ਪਿੱਛੇ ਜਦੋਂ ਅਸੀਂ ਅੱਪੜ ਗਏ ਤੇ ਫਿਰ ਪ੍ਰਿੰਸੀਪਲ ਉਰਾ ਪਰਾ ਕਰਦੇ ਸੀ, ਅਸੀਂ ਅੱਗੋਂ ਧਰਨਾ ਲਾਤਾ। ਮੈਂ ਕਿਹਾ ਸਾਨੂੰ ਜਾਣ ਨਹੀਂ ਦਿੰਦੇ, ਸਾਨੂੰ ਜਾਂ ਵੀਡੀਓ ਵਿਖਾਓ ਸਾਰੀ ਸਕੂਲ ਦੀ ਵੀ ਬੱਚੇ ਕਿੱਥੇ ਲੜਿਆ, ਪਤਾ ਹੋਵੇਗਾ ਸ਼ਾਇਦ ਕੋਈ ਆ ਕੰਮ ਕਰਨ ਹੋਇਆ। ਉਹਦੇ ਪਿੱਛੇ ਜੀ ਆਪਣੇ ਮੁਲਾਜ਼ਮ ਆ ਗਏ, ਉਹਨਾਂ ਨੇ ਮਰੀਜ਼ਾਂ ਨੂੰ ਲੈ ਕੇ ਇੱਥੇ ਆ ਗਏ। ਬਾਕੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜੇ ਕੋਲ ਖੁਦ ਸੀਗੇ ਮੌਕੇ ਤੇ, ਉਹ ਦੱਸਣਗੇ ਆ ਕੇ ਤੁਹਾਨੂੰ।
ਜਦੋਂ ਇਹਨਾਂ ਇਹਨਾਂ ਕੋਲੋਂ ਮਾਫੀ ਮੰਗਵਾਈ ਹੈ, ਉਹ ਵੀਡੀਓ ਵੀ ਬਣਾਈ ਹੈ ਇਹਨਾਂ ਬੱਚਿਆਂ?
ਉਹ ਉਹਨਾਂ ਜੀ ਜਿਹਨਾਂ ਕੁੱਟਿਆ ਹੈ, ਉਹਨਾਂ ਬਣਾਈ ਹੈ ਵੀਡੀਓ। ਉਹ ਜੀ ਉਹ ਆਂਦੇ ਵੀ ਤੁਸੀਂ ਤੁਹਾਨੂੰ ਬਸ ਕੁੱਟਿਆ ਹੈਗਾ, ਇਹ ਕੀਤਾ ਹੈਗਾ।
ਅੱਛਾ, ਕੀ ਕਹਿ ਕੇ ਬਣਾਈ ਹੈ ਵੀਡੀਓ? ਮਾਫੀ ਕਿਸ ਗੱਲ ਦੀ ਮੰਗਵਾਈ ਹੈ?
ਵੀ ਗਲਤੀ ਮੰਨੋ ਆਪ ਦੀ।
ਕਿਸ ਕਿਹੜੀ ਗਲਤੀ?
ਕਿਸ ਗੱਲ ਦੀ?
ਵੀ ਤਾਂ ਤੁਸੀਂ ਸਾਡੇ ਲੜੇ ਕਿਉਂ? ਉਹਨਾਂ ਦਾ ਰੌਲਾ ਪਤਾ ਨਹੀਂ ਕੋਈ ਬਜਰੀ ਬੁਜਰੀ ਤੇ ਪਿਆ ਸੀ, ਇੱਕ ਦੂਜੇ ਨੂੰ ਬਜਰੀ ਮਾਰੀ ਨੇ ਪੱਥਰ ਦੀ। ਉਸ ਤੋਂ ਬਾਅਦ ਇਹ ਲੜਦੇ ਲੜਦੇ ਉਹ ਕਹਿੰਦੇ ਤੁਸੀਂ ਬਾਹਰ ਆਓ, ਤੁਹਾਨੂੰ ਬਾਹਰ ਵੇਖਾਂਗੇ। ਤੇ ਗਿਆਰਾਂ ਚਾਲੀ ਤੇ ਛੁੱਟੀ ਤੇ ਸਕੂਲ ਦੀ ਹੁੰਦੀ ਹੈ ਸਰਕਾਰੀ, ਤੇ ਪੌਣੇ ਬਾਰਾਂ ਕੁ ਵਜੇ ਤੱਕ ਬਾਹਰ ਰਾਂਦ ਪੈ ਗਈ। ਫਿਰ ਮੇਰਾ ਬੱਚਾ ਕਹਿੰਦਾ ਮੇਰੇ ਮੋਟਰਸਾਈਕਲ ਤੇਲ ਕੋਈ ਨਹੀਂ ਹੈਗਾ। ਉਹ ਪਰਾਂ ਗਿਆ ਚੱਲ ਜੋੜ ਕੀ ਜਾਂਦੇ ਵਾਲੀ ਤੇ ਤੇਲ ਪਾਣ। ਨਾਲ ਉਹ ਮੁੰਡੇ ਕਿਹੜੇ ਸੀਗੇ ਗੱਟਿਆਂ ਵਾਲੇ ਦੇ, ਉਹ ਵੀ ਨਾਲ ਸੀਗੇ, ਕੋਈ ਇਕੱਠੇ ਪੜਦੇ ਆ। ਅੱਗੋਂ ਰਾਹ 'ਚ ਉਹਨਾਂ ਨੇ ਘੇਰ ਲਿਆ ਤੇ ਮੇਰਾ ਮੇਰਾ ਬੱਚਾ ਅੱਡੀ ਤੇ ਉਹਨੇ ਪਰ ਪੈਟਰੋਲ ਪੰਪ ਤੇ।
ਕਿੱਥੇ ਘੇਰ ਲਿਆ ਸੀ?
ਇਹ ਕਿਹੜੀ ਕਲਾਸ ਚ ਪੜ੍ਹਦਾ ਬੱਚਾ ਤੁਹਾਡਾ?
ਇਹ ਇਹ ਵਨ ਚ ਜੀ ਪੜ੍ਹ ਗਿਆਰਵੀਂ ਪੜਦਾ ਜੀ।
ਤੇ ਜਿੰਨਾ ਜਿਹਨਾਂ ਲੜਾਈ ਹੋਈ ਮੁੰਡਾ ਉਹ ਕਿੰਨੀ ਚ ਪੜ੍ਹਦਾ ਸੀ?
ਉਹ ਜੀ ਦੂਜੇ ਆ, ਛੋਟੇ ਤੋਂ ਹੈ ਤੇ ਇਸ ਕਲਾਸ 'ਚ, ਉਹ ਪਤਾ ਨਹੀਂ ਇਹ ਚ।
ਅੱਛਾ ਜੀ।
ਹਾਂ, ਤੇ ਫਿਰ ਮੇਰਾ ਬੱਚਾ ਬਾਅਦ ਚ ਗਿਆ ਆਪਣੇ ਡਾਕਟਰ ਕੋਲ ਪੱਟੀ ਲਵਾਉਣ, ਨਾਲ ਸੀਗਾ ਇਹਦਾ ਇਹ ਮਾਮੇ ਦਾ ਮੁੰਡਾ, ਤੇ ਉਹ ਕਿਹੜੇ ਹੈਗੇ ਸੀ ਕੁੱਟਣ ਵਾਲੇ, ਮੇਰੇ ਬੱਚੇ ਨੂੰ ਡਾਕਟਰ ਦੇ ਕੋਲੋਂ ਉੱਥੋਂ ਦੁਕਾਨ ਦੇ ਵਿੱਚੋਂ ਚੱਕ ਲਿਆ ਨੇ, ਆਖੇ ਇਹਨੂੰ ਘਰੇ ਜਾ ਕੇ ਮਾਰਾਂਗੇ, ਵੱਢਣੇ ਆ।
ਅੱਛਾ।
ਇਹ ਤਾਂ ਕੁਦਰਤੀ ਜੀ ਅੱਗੋਂ ਇਹਦੇ ਮਾਮੇ ਰੇ ਆਂਦੇ, ਉਹਨਾਂ ਨੂੰ ਪਤਾ ਲੱਗ ਗਿਆ ਆਪਣੇ ਪੰਪ ਦੇ ਸਾਹਮਣੇ, ਤੇ ਉਹ ਉੱਥੋਂ ਦੇ ਉਹਨਾਂ ਨੇ ਛਡਾ ਲਿਆ ਤੇ ਕਾਪੇ ਉਹਨਾਂ ਕੋਲ ਖੋਹ ਲਏ, ਕਾਪੇ ਤੇ ਕਿਰਪਾਨ ਜਿਹੜੇ ਮਾਰਨ ਵਾਲੇ ਸੀਗੇ। ਇਹਨਾਂ ਕੋਲ ਆਪਣਾ ਪਤਾ ਹੈ ਜੀ।
ਇਹ ਕਿਹੜਾ ਸਕੂਲ ਹੈ ਪਿੰਡ ਦਾ?
ਇਹ ਸਕੂਲ ਹੈ ਜੀ ਚੱਕ ਦੁਆ ਚੱਕ ਪੱਖੀ ਤੋਂ ਸਟੇਸ਼ਨ ਪੈਂਦਾ, ਚਿਮਣੇ ਵਾਲੇ ਦਾ ਸਕੂਲ ਹੈ ਜੀ।
ਸਰਕਾਰੀ ਹੈ ਜਾਂ ਪ੍ਰਾਈਵੇਟ?
ਸਰਕਾਰੀ ਹੈ ਜੀ।
ਵਿੱਚ ਹੋਈ ਆ।
ਅੱਛਾ, ਉਸ ਤੋਂ ਬਾਅਦ?
ਅਤੇ ਉਸ ਤੋਂ ਬਾਅਦ 'ਚ ਪਹਿਲਾਂ ਮੁੰਡੇ ਨੇ ਉਹਦੇ ਬਜਰੀ ਮਾਰੀ ਅਤੇ ਫਿਰ ਗਾਲ ਗੂਲ ਕੱਢੀ, ਅਸੀਂ ਛਡਾਉਣ ਲੱਗੇ ਅਤੇ ਉਹਦੇ ਪਹਿਲਾਂ ਥੱਪੜ ਮਾਰਿਆ, ਫਿਰ ਮੇਰੇ ਮਾਰ ਲਿਆ। ਫਿਰ ਆਂਦੇ ਤੈਨੂੰ ਬਾਹਰ ਜਾ ਕੇ ਦੱਸਣੇ ਆ। ਬਾਹਰ ਉੱਥੇ ਕਾਪੇ ਕੂਪੇ ਮੁੰਡੇ ਮੰਡੇ ਲੈ ਕੇ ਆ ਗਏ ਅਤੇ ਕਾਪੇ ਮਾਰ ਲੈਣੇ, ਅਤੇ ਮੈਂ ਫਿਰ ਪੱਟੀ ਕਰਾਉਣ ਗਿਆ ਸੀ ਦੁਕਾਨ 'ਤੇ, ਅਤੇ ਦੁਕਾਨ 'ਚ ਕੁੱਟਣ ਲੱਗ ਪਏ ਅਤੇ ਕਹਿੰਦੇ ਤੈਨੂੰ ਵੱਢਣਾ ਘਰੇ ਜਾ ਕੇ, ਐਂ ਕਰਨ ਲੱਗ ਪਏ।
ਲੜਾਈ ਹੋ ਤੇ ਸਕੂਲ ਦੇ ਵਿੱਚ ਕੁੱਟੇ ਤੁਹਾਨੂੰ ਫਿਰ?
ਹਾਂ, ਸਕੂਲ 'ਚ ਵੀ ਕੁੱਟਿਆ ਨੇ।
ਮਾਫੀ ਕਿੰਨੇ ਮੰਗਾਈ ਤੁਹਾਡੇ ਕੋਲੋਂ?
ਉਹ ਮੁੰਡੇ ਸੀ।
ਮੁੰਡੇ ਨੂੰ ਜਾਣਦਾ ਕਿਸੇ ਨੂੰ?
ਜਾਣਦਾ ਤਾਂ ਨਹੀਂ, ਇੱਕ ਨੂੰ ਜਾਣਦਾ।
ਕੀ ਨਾਮ ਦਾ? ਅਨਮੋਲ ਉਸੇ ਪਿੰਡ ਦਾ ਹੈ?
ਹਾਂਜੀ।
ਨਾਲ ਹੀ ਪੜ੍ਹਦਾ ਤੁਹਾਡੇ?
ਹਾਂਜੀ, ਨਹੀਂ, ਪਲੱਸ ਟੂ ਦਾ ਜੀ।
ਤੇਰੀ ਕਿਹੜੀ ਕਲਾਸ ਹੈ?
ਮੇਰੀ ਪਲੱਸ ਵਨ।
ਇਹ ਕਿੰਨੇ ਦਿਨ ਹੋ ਗਏ ਰੌਲਾ ਚੱਲਦੇ ਨੂੰ ਤੁਹਾਡਾ?
ਇਹ ਅੱਜ ਹੀ ਮੁੰਡੇ ਨੇ ਬਜਰੀ ਮਾਰੀ ਸੀ ਪਹਿਲਾਂ, ਅਤੇ ਉਸ ਤੋਂ ਬਾਅਦ ਤੇ
ਹੂੰ।
ਉਹਨੂੰ ਫਿਰ
ਅੱਛਾ।
ਉਹਨੂੰ ਫਿਰ ਪੇੜ ਮਾਰ ਲਈ ਅਤੇ ਉਸ ਤੋਂ ਬਾਅਦ ਫਿਰ ਮੇਰੇ ਮਾਰ ਲਈ।
ਤੁਸੀਂ ਮਾਰੀ?
ਅਸੀਂ ਨਹੀਂ ਮਾਰੀ, ਗਾਲਾਂ ਵੀ ਕੱਢੀਆਂ, ਅਸੀਂ ਛਡਾਉਣ ਗਏ ਸੀ ਵਿੱਚ ਸਾਡੇ।
ਕਿਹਨੂੰ ਕਿਹਨੂੰ ਚਪੇੜ ਕਿਹਨੂੰ ਮਾਰੀ?
ਉਹਨੂੰ ਮੁੰਡੇ ਨੂੰ ਮਾਰੀ ਸੀ ਅਤੇ ਮੇਰੇ ਹੀ ਵੱਜ ਗਈ ਵਿੱਚ ਛਡਾਉਣ ਛਡਾਉਂਦੇ ਛਡਾਉਂਦੇ।
ਤੇ ਤੁਸੀਂ ਕੋਈ ਕਿਹਾ ਨਹੀਂ ਕੋਈ ਪ੍ਰਿੰਸੀਪਲ ਨੂੰ ਸਕੂਲ ਦੇ ਨੂੰ ਵੀ ਸਾਨੂੰ ਐਵੇਂ ਜੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਕੋਈ ਇੰਸੀਡੈਂਟ, ਜਾਂ ਕੋਈ ਟੀਚਰ ਨੂੰ ਦੱਸਿਆ ਹੋਵੇ?
ਟੀਚਰ ਨੂੰ ਦੱਸਿਆ, ਉਹ ਕਹਿੰਦੇ ਤੈਨੂੰ ਬਾਹਰ ਜਾ ਕੇ ਆਉਣਾ ਹਾਂ ਦੱਸਣੇ। ਫਿਰ ਸਾਨੂੰ ਬਾਹਰ ਗਏ, ਸਾਡੇ ਬੱਖੇ ਪੈ ਗਏ ਬਾਹਰ ਜਾ ਕੇ। ਉਸ ਤੋਂ ਬਾਅਦ ਫਿਰ ਪ੍ਰਿੰਸ।
ਪ੍ਰਿੰਸੀਪਲ ਕੌਣ ਹੈ ਸਕੂਲ ਦੀ?
ਸਕੂਲ 'ਚ ਜਿਹੜਾ ਇਨਸੀਡੈਂਟ ਹੋਇਆ ਸੀ, ਉਸ ਬਾਰੇ ਨਹੀਂ ਦੱਸਿਆ ਤੁਸੀਂ ਕਿਸੇ ਨੂੰ?
ਹਾਂਜੀ।
ਸਕੂਲ ਦੇ ਵਿੱਚ ਫਿਰ ਲਿਜਾ ਕੇ ਤੁਹਾਨੂੰ ਕੁੱਟਿਆ ਵੀ ਸੀ?
ਹਾਂ, ਕੁੱਟਿਆ ਸੀਗਾ।
ਫਿਰ ਉਸ ਤੋਂ ਬਾਅਦ ਕੁੱਟ ਕੇ ਫਿਰ ਕੀ ਕਿੰਨੇ ਛੁਡਾਇਆ ਤੁਹਾਨੂੰ?
ਫਿਰ ਮੇਰੇ ਤਾਂ ਮਾਮੇ ਹੋਰੀ ਆ ਗਏ ਸੀ ਛਡਾਉਣ।
ਅੱਛਾ ਜੀ।
ਤੇ ਪਹਿਲਾਂ ਮੈਂ ਦੁਕਾਨ 'ਚ ਗਿਆ ਅਤੇ ਉੱਥੋਂ ਕੁੱਟਣ ਲੱਗ ਪਏ ਮੈਨੂੰ ਸਾਰੇ, ਟਾਂਕੇ ਲਾਉਂਦੇ ਪਏ ਸੀ, ਅਤੇ ਅੱਗੋਂ ਫਿਰ ਮਾਮੇ ਹੋਰੀ ਆ ਗਏ, ਉਹਨਾਂ ਨੂੰ ਛੁਡਾ ਲਿਆ ਬਸ।
ਫਿਰ ਟੀਚਰਾਂ ਨੇ ਨੀ ਕੋਈ ਗੱਲ- ਗੱਲਬਾਤ ਕੀਤੀ, ਕੋਈ ਕਿਹਾ ਕਾਰਵਾਈ ਕੀਤੀ?
ਉਹਨਾਂ ਕੋਲ ਕਿਹੜੀ ਸ਼ਹਿਰ ਕੋਈ ਨਹੀਂ ਦੱਸਦੇ ਕਿਰਪਾਨ।
ਉਹ ਕਾਪੇ ਖੋਹੇ ਸੀ।
ਆਪਾਂ ਕਿੱਥੇ ਰੱਖਿਆ ਹੋਇਆ?
ਕਾਪੇ ਉਹ ਸਕੂਲ 'ਚ ਗਿਆ ਤੇ ਕੋਈ ਮਾਮੇ ਹੋਰਾਂ ਦੇ ਕੋਲ ਆ।
ਜੀ ਡਾਕਟਰ ਸਾਹਿਬ, ਇੱਕ ਤਿੰਨ ਬੱਚੇ ਜਿਹੜੇ ਭਰਤੀ ਕੀਤੇ ਗਏ ਨੇ, ਸਰ ਕੀ ਮਾਮਲਾ ਕੀ ਹੈ?
ਇਹ ਸਾਡੇ ਕੋਲ ਤਿੰਨ ਬੱਚੇ ਪੁਲਿਸ ਮੁਲਾਜ਼ਮ ਲੈ ਕੇ ਆਏ ਨੇ ਹਸਪਤਾਲ ਦੇ ਵਿੱਚ, ਤੇ ਇਹ ਬੱਚਿਆਂ ਦੇ ਪੁਲਿਸ ਦੇ ਮੁਤਾਬਕ ਇਹਨਾਂ ਉੱਪਰ ਹਮਲਾ ਕੀਤਾ ਗਿਆ ਕੁਝ ਗੁੰਡਿਆਂ ਵੱਲੋਂ, ਤੇ ਉਹਦੇ ਵਿੱਚੋਂ ਇੱਕ ਬੱਚੇ ਦੇ ਪੈਰ ਤੇ ਚੋਟ ਆਈ ਹੈ, ਜਿਹਦੇ ਉਹਦੇ ਅ, ਸੂਚਰ ਲਗਾਏ ਗਏ ਨੇ, ਤੇ ਦੂਸਰੇ ਬੱਚੇ ਦੇ ਪਿੱਠ ਤੇ ਸੱਟ ਆਈ ਹੈ। ਇੱਕ ਬੱਚੇ ਦੇ ਜ਼ਖਮ ਨਹੀਂ ਹੈ ਕੋਈ, ਬਟ ਉਹ ਉਹਦੇ ਮੁਤਾਬਿਕ ਉਹ ਕਹਿ ਰਿਹਾ ਕਿ ਮੈਨੂੰ ਦਰਦਾਂ ਹੋ ਰਹੀਆਂ, ਕਿ ਮੈਨੂੰ ਮੁੱਕੇ ਮਾਰੇ ਗਏ ਆ ਜਾਂ ਜੋ।
ਕੋਈ ਸ਼ਾਰਪ ਇੰਜਰੀ ਹੈਗੀ ਹੈ ਕੁਛ?
ਸ਼ਾਰਪ ਇੰਜਰੀ ਇੱਕ ਬੱਚੇ ਦੇ ਪੈਰ ਤੇ ਲੱਗੀ ਹੈ, ਸੱਜੇ ਪੈਰ ਦੇ ਉੱਤੇ ਲੱਗੀ ਹੈ ਤੇ ਉਹਦੇ ਸੂਚਰਿੰਗ ਕਰ ਦਿੱਤੀ ਗਈ ਹੈ।
ਸਰ, ਕਿਹੜੇ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ?
ਇਹ ਪਿੰਡ ਚਿਮਣੇ ਵਾਲੇ ਦੇ ਸਰਕਾਰੀ ਸਕੂਲ ਦਾ ਮਾਮਲਾ ਦੱਸਿਆ ਜਾ ਰਿਹਾ।
ਠੀਕ ਹੈ।